ਉਮੀਦ ਕਈ ਵਾਰ ਘੱਟ ਹੁੰਦੀ ਹੈ ਕਿ ਸੋਹਣੀ ਸੁਨੱਖੀ ਕੁੜੀ ਏਦਾਂ ਤਿਆਰ ਤਿਉਰ ਹੋ ਕੇ ਹੱਥ 'ਚ ਝਾੜੂ ਫੜ ਕੇ ਇੱਥੇ ਸਫਾਈ ਕਰੇਗੀ।
ਨਹੀਂ, ਉਮੀਦ ਕਿਉਂ ਨਹੀਂ ਹੈਗੀ? ਜੇ ਸਾਡੇ ਆਪਣੇ ਇੱਥੇ ਨੇ, ਸਾਡਾ ਫਰਜ਼ ਬਣਦਾ ਇੱਥੇ ਆਣਾ, ਨਾਲ ਖੜਨਾ। ਆਪਣੇ ਹੀ ਨੇ ਸਾਰੇ ਜਿਹੜੇ ਘਰ ਛੱਡ ਕੇ ਬੈਠੇ ਹੋਏ ਨੇ, ਇੰਨੇ ਵਧੀਆ ਵਧੀਆ ਘਰਾਂ ਚੋਂ ਆ ਕੇ ਅੱਜ ਸੜਕਾਂ ਤੇ ਨੇ।
ਹਾਂ, ਇਹਨੂੰ ਵੀ ਨਾਲ ਲੈ ਕੇ ਆ। ਇਹਨੂੰ ਕਿਉਂ ਨਾਲ ਲੈ ਕੇ ਆਉਂਦੇ ਹੋ? ਇਹਨੂੰ ਤਾਂ ਸਮਝ ਵੀ ਨਹੀਂ ਆਣੀ।
ਨਹੀਂ, ਪਰ ਸਿੱਖੂਗਾ ਨਾ, ਦੇਖੂਗਾ।
ਅੱਛਾ,
ਉਹੀ ਫਿਰ ਮੈਨੂੰ ਲੱਗਿਆ ਇਹ ਜ਼ਿਆਦਾ ਜ਼ਰੂਰੀ ਹੈ ਨਾਲ। ਅਹ ਸਾਰੇ ਆਉਂਦੇ ਨੇ, ਇੱਕ ਇੱਕ ਗਾਣਾ ਪ੍ਰਮੋਟ ਕਰਕੇ ਫਿਰ ਇਹਨਾਂ ਨੇ ਕਹਿਣਾ ਜੀ ਅਸੀਂ ਤੁਹਾਡੇ ਨਾਲ ਖੜੇ ਆ। ਇਦਾਂ ਨਹੀਂ ਨਾਲ ਖੜਿਆ ਜਾਂਦਾ। ਜੇ ਤੁਸੀਂ ਰਿਐਲਿਟੀ 'ਚ ਨਾਲ ਸਪੋਰਟ ਕਰ ਰਹੇ ਹੋ, ਇੱਥੇ ਆ ਕੇ ਬੈਠੋ।
ਇਹ ਤਾਂ ਸਾਨੂੰ ਪਤਾ ਹੀ ਹੈ ਕਿ ਅੰਦੋਲਨ ਜਿਹੜਾ ਇੱਕ ਦਿਨ ਸਮਾਪਤ ਹੋਣਾ ਹੈ, ਕਿਸਾਨਾਂ ਦੀ ਜਿੱਤ ਹੋਣੀ ਹੈ। ਕੋਈ ਇਹ ਨਹੀਂ ਕਿ ਸਾਰੀ ਉਮਰ ਕਿਸਾਨ ਇੱਥੇ ਨਹੀਂ ਬੈਠਣਗੇ, ਜਿੱਤ ਹੋ ਕੇ ਝੰਡੇ ਝੂਲਦੇ, ਜੈਕਾਰੇ ਲੱਗਦੇ ਵਾਪਸ ਜਾਣਗੇ। ਤੇ ਮੈਨੂੰ ਲੱਗਦਾ ਕਿ ਸਾਡੀ ਕੀਤੀ ਹੋਈ ਸਫਾਈ ਔਰ ਸਾਡੇ ਭਰਾਵਾਂ ਦਾ ਦਿੱਤਾ ਹੋਇਆ ਸਾਥ, ਉਸ ਟਾਈਮ ਮੈਨੂੰ ਗਰਵ ਮਹਿਸੂਸ ਹੋਊਗਾ।
ਤਸਵੀਰਾਂ ਇਸ ਵੇਲੇ ਸ਼ੰਭੂ ਬਾਰਡਰ ਦੀਆਂ ਦਿਖਾ ਰਹੇ ਹਾਂ ਔਰ ਮੇਰੇ ਸੱਜੇ ਪਾਸੇ ਤੁਸੀਂ ਦੇਖੋ ਤਾਂ ਇੱਕ ਪਰਿਵਾਰ ਪਹੁੰਚਿਆ ਹੈ ਜਿਨ੍ਹਾਂ ਨੂੰ ਕਈ ਦਿਨ ਹੋ ਗਏ ਨੇ ਸ਼ੰਭੂ ਬਾਰਡਰ ਆ ਕੇ ਸਫਾਈ ਕਰਦੇ ਆ। ਤਸਵੀਰ ਤੁਸੀਂ ਦੇਖੋ, ਯਾਮਿਆ ਸਾਡੇ ਨਾਲ ਮੌਜੂਦ ਹੈ, ਹੱਥ ਦੇ ਵਿੱਚ ਝਾੜੂ ਫੜਿਆ ਔਰ ਉਮੀਦ ਕਈ ਵਾਰ ਘੱਟ ਹੁੰਦੀ ਹੈ ਕਿ ਸੋਹਣੀ ਸੁਨੱਖੀ ਕੁੜੀ ਏਦਾਂ ਤਿਆਰ ਤਿਉਰ ਹੋ ਕੇ ਹੱਥ 'ਚ ਝਾੜੂ ਫੜ ਕੇ ਇੱਥੇ ਸਫਾਈ ਕਰੇਗੀ।
ਨਹੀਂ, ਉਮੀਦ ਕਿਉਂ ਨਹੀਂ ਹੈਗੀ? ਜੇ ਸਾਡੇ ਆਪਣੇ ਇੱਥੇ ਨੇ, ਸਾਡਾ ਫਰਜ਼ ਬਣਦਾ ਇੱਥੇ ਆਣਾ, ਨਾਲ ਖੜਨਾ, ਤਾਂ ਕਰਕੇ।
ਕੌਣ ਕੌਣ ਆਇਆ ਕਰੋ?
ਮੇਰੀ ਸਾਰੀ ਫੈਮਿਲੀ ਹੈ, ਮੇਰੇ ਮੰਮਾ ਨੇ, ਮੇਰਾ ਬ੍ਰਦਰ, ਮੇਰੀ ਭਾਬੀ, ਮੇਰੇ ਫਰੈਂਡ ਸਾਰੇ।
ਵੈਸੇ ਕਰਦੇ ਕੀ ਹੋ ਤੁਸੀਂ?
ਪ੍ਰੋਫੈਸ਼ਨਲੀ ਮੈਂ ਆਰਟਿਸਟ ਹਾਂ। ਪਹਿਲਾਂ ਮੈਂ ਮਾਡਲਿੰਗ ਕਰਦੀ ਸੀ, ਬਟ ਜਦੋਂ ਅੰਦੋਲਨ ਚੱਲ ਰਿਹਾ ਉਦੋਂ ਦਾ ਮੈਂ ਸਕਿਪ ਕੀਤਾ ਹੋਇਆ।
ਆਰਟਿਸਟ। ਅੱਛਾ, ਕੀ ਆਇਆ ਦਿਮਾਗ ਦੇ ਵਿੱਚ ਕਿ ਝਾੜੂ ਫੜ ਕੇ ਇੱਥੇ ਸਫਾਈ ਕਰਨ ਦੀ ਸੂਝੀ?
ਮੈਂ ਆਈ ਸੀ, ਮੈਂ ਸਭ ਕੁਝ ਦੇਖਿਆ, ਇੱਥੇ ਕੋਈ ਕਮੀ ਨਹੀਂ ਹੈਗੀ, ਸਭ ਕੁਝ ਬਹੁਤ ਵਧੀਆ ਸੀ, ਲੰਗਰ ਦੀ ਕਮੀ ਨਹੀਂ ਹੈਗੀ, ਮੈਡੀਕਲ ਇਸ਼ੂ ਸਭ ਕੁਝ ਪਰਫੈਕਟ ਹੈ, ਬਟ ਇੱਕ ਸਫਾਈ ਸੀਗੀ ਜਿਹੜੀ ਰਹਿੰਦੀ ਸੀਗੀ ਔਰ ਕਾਫੀ ਜਗ੍ਹਾ ਪਾਣੀ ਇਕੱਠਾ ਵੀ ਹੋ ਗਿਆ ਸੀ, ਸਮੈਲ ਵੀ ਆ ਰਹੀ ਸੀਗੀ।
ਹਾਂ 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 ਹੂੰ
ਤਾਂ ਮੈਨੂੰ ਲੱਗਦਾ ਆਪਣੇ ਹੀ ਨੇ ਸਾਰੇ ਜਿਹੜੇ ਘਰ ਛੱਡ ਕੇ ਬੈਠੇ ਹੋਏ ਨੇ, ਇੰਨੇ ਵਧੀਆ ਵਧੀਆ ਘਰਾਂ ਚੋਂ ਆ ਕੇ ਅੱਜ ਸੜਕਾਂ ਤੇ ਨੇ ਸਰਕਾਰਾਂ ਕਰਕੇ, ਤੇ ਸਾਡਾ ਫਰਜ਼ ਬਣਦਾ ਕਿ ਅਸੀਂ ਇਹਨਾਂ ਲਈ ਕੁਝ ਕਰੀਏ।
ਹਾਂ ਹੂੰ
ਤਾਂ ਮੇਨ ਸਫਾਈ ਸੀ, ਤਾਂ ਕਰਕੇ ਜੋ ਚੀਜ਼ ਦੀ ਕਮੀ ਸੀ ਅਸੀਂ ਉਹ ਪੂਰੀ ਕੀਤੀ।
ਰੋਜ਼ ਆ ਜਾਂਦੇ ਹੋ?
ਹਾਂਜੀ,
ਕਿੰਨੇ ਵਜੇ ਆਉਂਦੇ ਹੋ ਸਵੇਰੇ?
ਮੋਸਟਲੀ ਕਈ ਵਾਰ ਲੇਟ ਹੋ ਜਾਈਦਾ, ਪਰ ਟਾਈਮ ਨਾਲ ਕਦੇ ਨੀਅਰ ਅਬਾਊਟ ਇੱਕ ਦੋ ਵਜੇ ਤੱਕ ਇੱਥੇ ਆ ਜਾਈਦਾ, ਸ਼ਾਮ ਤੱਕ ਹੁੰਦੀ ਹੈ।
ਫਿਰ ਸ਼ਾਮ ਤੱਕ ਸਫਾਈ ਕਰਦੇ ਹੋ? ਅੱਛਾ, ਨਾਲ ਆ ਬੱਚਾ ਵੀ ਤੁਹਾਡੇ ਘਰ ਦਾ ਹੀ ਹੈ?
ਹਾਂ, ਇਹ ਮੇਰੇ ਭਾਬੀ, ਇਹ ਮੇਰੇ ਬ੍ਰਦਰ ਦਾ ਮੁੰਡਾ ਹੈ।
ਅੱਛਾ, ਇਹਨੂੰ ਵੀ ਨਾਲ ਲੈ ਕੇ ਆ। ਇਹਨੂੰ ਕਿਉਂ ਨਾਲ ਲੈ ਕੇ ਆਉਂਦੇ ਹੋ?
ਹਾਂ, ਇਹ ਵੀ ਨਾਲ।
ਇਹਨੂੰ ਤਾਂ ਸਮਝ ਵੀ ਨਹੀਂ ਆਣੀ।
ਨਹੀਂ, ਪਰ ਸਿੱਖੂਗਾ ਨਾ, ਦੇਖੂਗਾ।
ਅੱਛਾ,
ਉਹੀ ਫਿਰ ਮੈਨੂੰ ਲੱਗਿਆ ਇਹ ਜ਼ਿਆਦਾ ਜ਼ਰੂਰੀ ਹੈ, ਨਾਲ ਜਾਊਗਾ।
ਮਤਲਬ ਇਹ ਤੋਤਲੀ ਜ਼ਬਾਨ ਚ ਪੁੱਛਦਾ ਹੈ ਕਿ ਆਪਾਂ ਕਿੱਥੇ ਆ, ਕੀ ਕਰ ਰਹੇ ਆ।
ਨਹੀਂ, ਇਹਨੂੰ ਪਤਾ ਜੈਕਾਰੇ ਬਹੁਤ ਲਾਉਂਦਾ।
ਅੱਛਾ, ਲਾ ਲੈਂਦੇ ਹੋ ਜਕਾਰੇ ਲਾਉਂਦੇ ਹੋ ਤੁਸੀਂ?
ਹਾਂਜੀ,
ਲਾ ਕੇ ਦਿਖਾ ਦਿਓ ਇੱਕ ਬੋਲੇ ਸ਼ੋਨੇ, ਲਾ ਕੇ ਦਿਖਾ ਦਿਓ। ਚਲ ਲਾ ਕੇ ਦਿਖਾਓ।
ਸਾਰਾ ਦਿਨ ਇਹ ਘਰ 'ਚ ਜੈਕਾਰੇ ਲਾਉਂਦਾ ਫਿਰਦਾ।
ਆਪਣੇ ਨਾਲ ਹੋਰ ਆਰਟਿਸਟ ਹੋ ਤੁਸੀਂ, ਹਨਾ? ਤੁਸੀਂ ਚਾਹੁੰਦੇ ਹੋ ਕਿ ਇੱਥੇ, ਕਿਉਂਕਿ ਐਤਕੀ ਕਿਸਾਨ ਅੰਦੋਲਨ ਚ ਕਿਸੇ ਆਰਟਿਸਟ ਦੀ, ਕਿਸੇ ਸਿੰਗਰ ਦੀ, ਪੰਜਾਬੀ ਇੰਡਸਟਰੀ ਦੇ ਕਿਸੇ ਕਲਾਕਾਰ ਦੀ ਸ਼ਮੂਲੀਅਤ ਦੇਖੀ ਨਹੀਂ ਅਸੀਂ।
ਨਹੀਂ, ਇਹ ਮੈਂ ਆਪਣੀ ਮੰਮਾ ਨਾਲ ਘਰੇ ਜਾ ਕੇ ਡਿਸਕਸ ਕੀਤਾ ਸੀ, ਕਿਉਂਕਿ ਦੇਖੋ ਅਸੀਂ ਤਾਂ ਨਾਰਮਲ ਲੋਕੀ ਆ, ਹੈਨਾ, ਉਹ ਇੱਕ ਆਰਟਿਸਟ ਨੇ, ਉਹਨਾਂ ਪਿੱਛੇ ਯੂਥ ਕਾਫੀ ਜ਼ਿਆਦਾ ਜੁੜਿਆ ਹੋਇਆ ਹੈ, ਤੇ ਜੇ ਉਹ ਇਸ ਚੀਜ਼ 'ਚ ਆਉਣਗੇ ਤੇ ਯੂਥ ਕਾਫੀ ਆਏਗਾ।
ਹੂੰ ਹਾਂ ਹਾਂ
ਤਾਂ ਮੈਂ ਮੈਸੇਜ ਜ਼ਰੂਰ ਦੇਣਾ ਚਾਹੂੰਗੀ ਕਿ ਜਿਹੜੇ ਵੀ ਆਰਟਿਸਟ ਲਾਈਨ 'ਚ ਹੈਗੇ ਨੇ, ਸਾਰੇ ਆਉਂਦੇ ਨੇ, ਇੱਕ ਇੱਕ ਗਾਣਾ ਪ੍ਰਮੋਟ ਕਰਕੇ ਫਿਰ ਇਹਨਾਂ ਨੇ ਕਹਿਣਾ ਜੀ ਅਸੀਂ ਤੁਹਾਡੇ ਨਾਲ ਖੜੇ ਆ।
ਹੂੰ ਹੂੰ
ਇਦਾਂ ਨਹੀਂ ਨਾਲ ਖੜਿਆ ਜਾਂਦਾ। ਜੇ ਤੁਸੀਂ ਰਿਐਲਿਟੀ 'ਚ ਨਾਲ ਸਪੋਰਟ ਕਰ ਰਹੇ ਹੋ, ਇੱਥੇ ਆ ਕੇ ਬੈਠੋ, ਇਹਨਾਂ ਵਿੱਚ ਵਿਚਰੋ, ਦੇਖੋ ਕਿ ਕਿੱਦਾਂ ਸਫ਼ਰ ਕਰ ਰਹੇ ਨੇ, ਫਿਰ ਪਤਾ ਲੱਗਦਾ ਹੈ।
ਹੂੰ ਹੂੰ ਤੁਸੀਂ ਇੱਥੇ ਆ ਕੇ ਕੀ ਕੀ ਆਬਜ਼ਰਵ ਕੀਤਾ?
ਕੀ ਦੇਖਿਆ ਇੱਥੇ ਆ ਕੇ?
ਬਈ ਦੇਖੋ, ਇੱਥੇ ਆ ਕੇ ਅਬਜ਼ਰਵ ਤਾਂ ਇਹ ਕੀਤਾ ਕਿ ਸਾਰੇ ਆਪਣੇ ਵੱ- ਵੱਡੇ ਬਜ਼ੁਰਗ ਨੇ, ਜਿਨ੍ਹਾਂ ਦੀ ਉਮਰ ਕੋਈ ਅੱਸੀ ਹੈ, ਕੋਈ ਅੱਸੀ ਪਲੱਸ ਹੈ। ਇਹਨਾਂ ਦੀ ਸਾਰਿਆਂ ਦੀ ਉਮਰ ਘਰੇ ਬਹਿ ਕੇ ਸਿਰਫ ਆਪਣੇ ਦੋਤੇ ਪੋਤੀਆਂ ਨਾਲ ਖੇਡਣ ਦੀ ਹੈ, ਬਟ ਇਹ ਸੜਕਾਂ ਤੇ ਨੇ ਜਸਟ ਕਾਜ਼ ਸਾਡੇ ਕਰਕੇ। ਇਹ ਸਾਡਾ ਅੱਜ ਨੇ, ਅਸੀਂ ਇਹਨਾਂ ਦਾ ਕੱਲ੍ਹ ਆ। ਜੇ ਅੱਜ ਨਹੀਂ ਸਵਾਰੋਗੇ, ਕੱਲ ਕੁਝ ਨਹੀਂ ਹੋਣਾ। ਤੇ ਮੈਨੂੰ ਲੱਗਦਾ ਹੈ ਕਿ ਅਹ, ਸਰਕਾਰ ਨੂੰ ਥੋੜਾ ਅੰਡਰਸਟੈਂਡ ਕਰਨਾ ਚਾਹੀਦਾ ਹੈ ਕਿ ਲਾਈਕ ਜੋ ਵੀ ਹੋ ਰਿਹਾ, ਰਾਈਟ ਦਿੱਤੇ ਜਾਣ। ਕੋਈ ਐਵੇਂ ਕਿਸੇ ਦਾ ਦਿਲ ਨਹੀਂ ਕਰਦਾ ਕਿ ਘਰ ਛੱਡ ਕੇ ਸੜਕਾਂ ਤੇ ਆ ਕੇ ਬਹਿ ਜਾਣ। ਤੇ ਬਾਕੀ ਜਦੋਂ ਤੱਕ ਅੰਦੋਲਨ ਚੱਲੂਗਾ, ਅਸੀਂ ਨਾਲ ਰਵਾਂਗੇ ਤੇ ਜਿੰਨੀ ਵੀ ਸੇਵਾ ਹੋਊਗੀ, ਅਸੀਂ ਜ਼ਰੂਰ ਕਰਾਂਗੇ।
ਤੁਹਾਡੇ ਮਾਤਾ ਜੀ ਕਿੱਥੇ ਨੇ? ਤੁਸੀਂ ਅਹ, ਕਈ ਵਾਰ ਇਦਾਂ ਹੁੰਦਾ ਕਿ ਕੁੜੀਆਂ ਮਾੜਾ ਜਿਹਾ ਘਰੇ ਸਫਾਈ ਸਫੂਈ ਕਰਨੀ ਪੈ ਜੇ ਦੀਵਾਲੀ ਦੀ ਤੇ ਨਾਲ ਹੀ ਤੁਰ ਜਾਂਦੀਆਂ ਨੇ ਪਾਰਲਰ ਕਲੀਨ ਅਪ ਕਰਾਉਣ ਦੇ ਲਈ, ਹਨਾ, ਮੇਕਅਪ ਲੱਥਣ ਨਹੀਂ ਦਿੰਦੀਆਂ, ਏਦਾਂ ਗੱਲਾਂ ਹੁੰਦੀਆਂ ਨੇ ਕੁੜੀਆਂ ਬਾਰੇ। ਤੁਹਾਡੀ ਧੀ ਇੱਥੇ ਆ ਕੇ ਮਿੱਟੀ ਨਾਲ ਮਿੱਟੀ ਹੁੰਦੀ ਹੈ।
ਮੈਮ, ਸੰਸਕਾਰ ਬੱਚੇ ਦੇ ਮੈਟਰ ਰੱਖਦੇ ਆ। ਤਾਂ ਬਚਪਨ ਤੋਂ ਅਸੀਂ ਇੱਕ ਜੱਟ ਫੈਮਿਲੀ ਨਾਲ ਬਿਲੋਂਗ ਕਰਦੇ ਆ, ਕਿਸਾਨ ਪਰਿਵਾਰ ਨਾਲ ਬਿਲੋਂਗ ਕਰਦੇ ਆ, ਤੇ ਜਦੋਂ ਅਸੀਂ ਇਹ ਚੀਜ਼ਾਂ ਦੇਖਦੇ ਆ ਕਿ ਕਿਸਾਨਾਂ ਦੇ ਨਾਲ ਬਹੁਤ ਬੁਰਾ ਹੋ ਰਿਹਾ ਹੈ ਜਾਂ ਉਹਨਾਂ ਦੀਆਂ ਮੰਗਾਂ ਨਹੀਂ ਮੰਗੀਆਂ ਜਾ ਰਹੀਆਂ, ਔਰ ਸਾਡੇ ਕਿਸਾਨ ਇੱਕ ਅੱਛੇ ਘਰਾਂ ਚੋਂ ਉੱਠ ਕੇ, ਤੁਸੀਂ ਆਪ ਸੋਚੋ ਕਿ ਇੱਥੇ ਰੋਡਾਂ ਦੇ ਉੱਪਰ ਬੈਠਣਾ ਕੋਈ ਆਸਾਨ ਗੱਲ ਨਹੀਂ, ਔਰ ਇੱਥੇ ਆ ਕੇ ਟਰਾਲੀਆਂ ਦੇ ਵਿੱਚ ਸਫ਼ਰ ਕਰਨਾ ਲਾਈਫ ਨੂੰ ਸਾਡੇ ਵਾਸਤੇ ਲੱਗਦਾ ਹੈ ਕਿ ਬਹੁਤ ਜ਼ਿਆਦਾ ਟਫ ਹੈ। ਅਸੀਂ ਪਹਿਲੇ ਦਿਨ ਕੋਈ ਇਹ ਸੋਚ ਕੇ ਨਹੀਂ ਆਏ ਸੀ ਕਿ ਅਸੀਂ ਇੱਥੇ ਸਫਾਈ ਕਰਨੀ ਆ ਜਾਂ ਸਾਡਾ ਕੋਈ ਇਹ ਮੈਟਰ ਨਹੀਂ ਸੀ, ਪਰ ਜਦੋਂ ਅਸੀਂ ਇੱਥੇ ਆ ਕੇ ਦੇਖਿਆ ਤਾਂ ਇੱਥੇ ਬ- ਬਹੁਤ ਕੁਝ ਸੀ, ਲੰਗਰ ਬਹੁਤ ਸੀ, ਹਰ ਤਰ੍ਹਾਂ ਦੀ ਸੁਵਿਧਾ ਸੀ, ਲੇਕਿਨ ਸਾਨੂੰ ਲੱਗਿਆ ਕਿ ਸਫਾਈ ਪੱਖੋਂ ਇੱਥੇ ਕਮੀ ਸੀ। ਤਾਂ ਮੈਂ ਜਾ ਕੇ ਬੱਚਿਆਂ ਨਾਲ ਸਲਾਹ ਕੀਤੀ ਸੀ ਵੀ ਆਪਾਂ ਕਿਉਂ ਨਾ ਉੱਥੇ ਜਾ ਕੇ, ਅਗਰ ਆਪਾਂ ਕੁਝ ਕਰਨਾ ਹੈ ਤੇ ਅੰਦੋਲਨ ਦੇ ਵਿੱਚ ਜਾ ਕੇ ਆਪਾਂ ਸਫਾਈ ਦਾ ਹਿੱਸਾ ਦਈਏ। ਇਹ ਤਾਂ ਸਾਨੂੰ ਪਤਾ ਹੀ ਹੈ ਕਿ ਅੰਦੋਲਨ ਜਿਹੜਾ ਇੱਕ ਦਿਨ ਸਮਾਪਤ ਹੋਣਾ ਹੈ, ਕਿਸਾਨਾਂ ਦੀ ਜਿੱਤ ਹੋਣੀ ਹੈ। ਕੋਈ ਇਹ ਨਹੀਂ ਕਿ ਸਾਰੀ ਉਮਰ ਕਿਸਾਨ ਇੱਥੇ ਨਹੀਂ ਬੈਠਣਗੇ, ਜਿੱਤ ਹੋ ਕੇ ਝੰਡੇ ਝੂਲਦੇ, ਜੈਕਾਰੇ ਲੱਗਦੇ ਵਾਪਸ ਜਾਣਗੇ। ਤੇ ਮੈਨੂੰ ਲੱਗਦਾ ਕਿ ਸਾਡੀ ਕੀਤੀ ਹੋਈ ਸਫਾਈ ਔਰ ਸਾਡੇ ਭਰਾਵਾਂ ਦਾ ਦਿੱਤਾ ਹੋਇਆ ਸਾਥ, ਉਸ ਟਾਈਮ ਮੈਨੂੰ ਗਰਵ ਮਹਿਸੂਸ ਹੋਗਾ ਕਿ ਮੈਂ ਆਪਣੇ ਕੌਮ ਵਾਸਤੇ ਕੁਝ ਕਰ ਸਕੀ।
ਕਿੰਨੇ ਕਿਲੋਮੀਟਰ ਅ, ਜਿਹੜਾ ਸ਼ੁਰੂ ਹੋ ਜਾਂਦੇ ਹੋ ਝਾੜੂ ਲੈ ਕੇ ਤੇ ਸਫਾਈ ਕਰਦੇ ਹੋ?
ਅਹ ਅਸੀਂ ਸਟਾਰਟਿੰਗ ਤੋਂ ਸ਼ੁਰੂ ਹੁੰਨੇ ਆ।
ਆ ਬਾਰਡਰ ਤੋਂ?
ਹਾਂਜੀ, ਤੇ ਐਂਡ ਤੱਕ, ਜਿੱਥੇ ਤੱਕ ਟਰਾਲੀਆਂ ਐਂਡ ਤੱਕ ਲੱਗੀਆਂ ਹੋਈਆਂ ਨੇ।
ਅੱਛਾ, ਆ ਚਾਰ ਪੰਜ ਕਿਲੋਮੀਟਰ?
ਹਾਂਜੀ, ਸਾਰਾ ਜਿੱਥੇ ਤੱਕ ਖਾਣੇ ਦਾ ਲੰਗਰ ਹੈ, ਬੈਕ ਸਾਈਡ, ਇਹਦੀ ਬੈਕ ਸਾਈਡ ਵੀ ਰੋਡ ਹੈ ਸਾਰਾ।
ਸਾਰਾ ਦਿਨ ਲੱਗ ਜਾਂਦਾ ਹੋਣਾ?
ਸਾਰਾ ਦਿਨ ਲੱਗ ਜਾਂਦਾ।
ਫਿਰ ਥੱਕ ਜਾਂਦੇ ਹੋਣੇ ਹੋ, ਫਿਰ ਕਿਸਾਨ ਕਹਿੰਦੇ ਹੋਣੇ ਚਾਹ ਪੀਓ, ਲੰਗਰ ਖਾਓ।
ਘਰ ਜਾ ਕੇ ਸੁਰਤ ਨਹੀਂ ਹੁੰਦੀ ਕਿੱਥੇ ਪਏ ਹੋਏ ਆ, ਪਰ ਫਿਰ ਪਤਾ ਹੁੰਦਾ ਕਿ ਸਵੇਰੇ ਫਿਰ ਜਾਣਾ, ਫਰਜ਼ ਨਿਭਾਉਣਾ, ਤੇ ਇਸ ਕਰਕੇ ਬਾਕੀ ਉਹਨਾਂ ਦਾ ਪਿਆਰ ਹੀ ਹੈ ਜੋ ਹਿੰਮਤ ਦਿੰਦਾ ਹੈ, ਹੋਰ ਤਾਂ ਕੁਝ ਨਹੀਂ।